ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ ਤੇ ਬਹੁਤ ਸਾਰਾ ਪਿਆਰ ਦੇਣਾ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜੀ ਪੰਜਾਬੀ ਕਹਾਣੀ, ਜੋ ਕਿ ਦੋਸਤੀ ਦੀ ਪਰਖ ਦੀ ਕਹਾਣੀ ਹੈ। ਪੁਰਾਣੇ ਸਮੇਂ ਦੀ ਗੱਲ ਹੈ ਕਿ ਕਿਸੇ ਸ਼ਹਿਰ ਵਿੱਚ ਇੱਕ ਬਹੁਤ ਵੱਡਾ ਹੀਰਿਆਂ ਦਾ ਵਪਾਰੀ ਰਹਿੰਦਾ ਸੀ, ਜੋ ਕਿ ਬਹੁਤ ਅਮੀਰ ਤੇ ਸਿਆਣਾ ਸੀ। ਉਸ ਦਾ ਵਪਾਰ ਦੂਰ-ਦੂਰ ਤੱਕ ਫੈਲਿਆ ਹੋਇਆ ਸੀ। ਉਹ ਆਪ ਵੀ ਵਪਾਰ ਦੇ ਸੰਬੰਧ 'ਚ ਦੂਰ ਦੁਰਾਡੇ ਸ਼ਹਿਰਾਂ ਵਿੱਚ ਜਾਂਦਾ ਤੇ ਦੂਸਰੇ ਸ਼ਹਿਰਾਂ ਤੋਂ ਵੀ ਉਸ ਕੋਲ ਵਪਾਰੀ ਆਉਂਦੇ ਜਾਂਦੇ ਰਹਿੰਦੇ ਸਨ। ਵਪਾਰੀ ਦਾ ਇੱਕ ਹੀ ਪੁੱਤਰ ਸੀ, ਜਿਸ ਦਾ ਨਾਮ ਸੀ ਰਾਜਨ। ਵਪਾਰੀ ਚਾਹੁੰਦਾ ਸੀ ਕਿ ਰਾਜਨ ਵੱਡਾ ਹੋ ਕੇ ਉਸ ਵਾਂਗ ਹੀ ਸਿਆਣਾ ਵਪਾਰੀ ਬਣੇ। ਜਦੋਂ ਰਾਜਨ ਥੋੜਾ ਵੱਡਾ ਹੋਇਆ ਤਾਂ ਵਪਾਰੀ ਉਸ ਨੂੰ ਆਪਣੇ ਨਾਲ ਹੀ ਦੂਸਰੇ ਸ਼ਹਿਰਾਂ 'ਚ ਲੈ ਕੇ ਜਾਣ ਲੱਗਾ, ਤਾਂ ਕਿ ਉਹ ਹੁਣ ਤੋਂ ਹੀ ਕੰਮ ਦੀਆਂ ਬਰੀਕੀਆਂ ਬਾਰੇ ਸਮਝਣ ਲੱਗ ਜਾਵੇ। ਰਾਜਨ ਵੀ ਆਪਣੇ ਪਿਤਾ ਦੀ ਸੰਗਤ ਵਿੱਚ ਖੁਸ਼ ਰਹਿੰਦਾ ਅਤੇ ਕੰਮ 'ਚ ਦਿਲਚਸਪੀ ਲੈਣ ਲੱਗ ਪਿਆ। ਇਸੇ ਤਰ੍ਹਾਂ ਰਾਜਨ 'ਚ ਵੀ ਸਫਲ ਵਪਾਰੀ ਬਣਨ ਦੇ ਗੁਣ ਦਿਸਣ ਲੱਗ ਪਏ। ਹੁਣ ਕਈ ਵਾਰੀ ਰਾਜਨ ਦਾ ਪਿਤਾ ਰਾਜਨ ਨੂੰ ਕਿਸੇ ਛੋਟੇ-ਮੋਟੇ ਵਪਾਰ ਲਈ ਇਕੱਲਿਆਂ ਹੀ ਭੇਜ ਦਿੰਦਾ ਸੀ, ਤਾਂ ਕਿ ਰਾਜਨ ਦਾ ਆਪਣੇ ਆਪ ਤੇ ਵੀ ਵਿਸ਼ਵਾਸ ਵਧੇ। ਵਾਪਸ ਆ ਕੇ ਰਾਜਨ ਆਪਣੇ ਨਵੇਂ-ਨਵੇਂ ਤਜਰਬੇ ਆਪਣੇ ਪਿਤਾ ਨਾਲ ਸਾਂਝੇ ਕਰਦਾ ਸੀ ਤੇ ਆਪਣੇ ਪਿਤਾ ਕੋਲੋਂ ਹੋਰ ਨਵੀਆਂ-ਨਵੀਆਂ ਗੱਲਾਂ ਵੀ ਸਿੱਖਦਾ ਸੀ। ਇੱਕ ਵਾਰੀ ਰਾਜਨ ਕਿਸੇ ਕੰਮ ਦੂਸਰੇ ਸ਼ਹਿਰ ਲਈ ਗਿਆ ਤਾਂ ਉੱਥੇ ਕਾਫੀ ਦਿਨ ਲਾ ਕੇ ਉਹ ਵਾਪਸ ਆਇਆ। ਘਰ ਵਾਪਸ ਆ ਕੇ ਉਸਨੇ ਆਪਣੇ ਪਿਤਾ ਜੀ ਨੂੰ ਦੱਸਿਆ ਕਿ ਉਸ ਦੀ ਦੋਸਤੀ ਇੱਕ ਵੱਡੇ ਵਪਾਰੀ ਹਰੀਸ਼ ਨਾਲ ਹੋ ਗਈ ਹੈ, ਜੋ ਕਿ ਦੂਸਰੇ ਦੇਸ਼ਾਂ ਨਾਲ ਵਪਾਰ ਕਰਦਾ ਹੈ।
ਹਰੀਸ਼ ਨਾਮ ਸੁਣ ਕੇ ਰਾਜਨ ਦੇ ਪਿਤਾ ਕੁਝ ਚੁਕੰਨੇ ਹੋ ਗਏ, ਪਰ ਚੁੱਪ ਰਹੇ। ਉਹਨਾਂ ਨੂੰ ਪਤਾ ਸੀ ਕਿ ਹਰੀਸ਼ ਨਾਮ ਦਾ ਇੱਕ ਵਪਾਰੀ ਬਹੁਤ ਠੱਗੀਆਂ ਮਾਰਦਾ ਹੈ। ਉਹ ਲੋਕਾਂ ਨੂੰ ਆਪਣੀ ਦੋਸਤੀ ਦੇ ਜਾਲ ਵਿੱਚ ਫਸਾ ਲੈਂਦਾ ਹੈ ਤਾਂ ਲੋਕਾਂ ਨੂੰ ਉਹ ਅਮੀਰ ਲੱਗਦਾ ਹੈ ਤੇ ਅਮੀਰ ਲੋਕਾਂ ਨੂੰ ਉਹ ਠੱਗ ਲੈਂਦਾ ਹੈ। ਤੇ ਇਸੇ ਤਰ੍ਹਾਂ ਹੀ ਉਹ ਅਮੀਰ ਬਣਿਆ। ਰਾਜਨ ਦੇ ਪਿਤਾ ਨੇ ਇਸ ਹਰੀਸ਼ ਨਾਮ ਦੇ ਵਿਅਕਤੀ ਦਾ ਪੂਰਾ ਪੂਰਾ ਪਤਾ ਕੀਤਾ ਕਿ ਕਿਧਰੇ ਉਹ ਇਹੀ ਠੱਗ ਨਾ ਹੋਵੇ ਤੇ ਕਿਤੇ ਰਾਜਨ ਨੂੰ ਆਪਣੀ ਚੁੰਗਲ 'ਚ ਫਸਾ ਕੇ ਲੁੱਟ ਹੀ ਨਾ ਲਏ। ਤੇ ਉਹੀ ਗੱਲ ਹੋਈ। ਇਹ ਉਹ ਹਰੀਸ਼ ਸੀ ਜੋ ਠੱਗੀਆਂ ਠੋਰੀਆਂ ਮਾਰ ਕੇ ਸਫਲ ਵਪਾਰੀ ਹੋਣ ਦਾ ਬਹਾਨਾ ਕਰਦਾ ਸੀ। ਰਾਜਨ ਦੇ ਪਿਤਾ ਨੇ ਰਾਜਨ ਨੂੰ ਹਰੀਸ਼ ਦੀ ਅਸਲੀਅਤ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ। ਉਸ ਨੇ ਦੱਸਿਆ ਕਿ ਰਾਜਨ, ਹਰੀਸ਼ ਇੱਕ ਠੱਗ ਹੈ। ਇਸ ਗੱਲ ਉੱਪਰ ਉਸ ਦਾ ਪੂਰਾ ਵਿਸ਼ਵਾਸ ਨਹੀਂ ਸੀ। ਰਾਜਨ ਸੋਚਾਂ ਵਿੱਚ ਪੈ ਗਿਆ। ਰਾਜਨ ਬਾਅਦ ਵਿੱਚ ਵੀ ਹਰੀਸ਼ ਕੋਲ ਗਿਆ। ਦੋ ਤਿੰਨ ਵਾਰੀ ਉਹ ਆਇਆ। ਜਦੋਂ ਵੀ ਰਾਜਨ ਉੱਥੇ ਜਾਂਦਾ, ਹਰੀਸ਼ ਉਸ ਦੀ ਖੂਬ ਸੇਵਾ ਕਰਦਾ ਤੇ ਇੰਨੀ ਚਲਾਕੀ ਤੇ ਬਹਾਨਿਆਂ ਨਾਲ ਰਾਜਨ ਕੋਲੋਂ ਪੈਸੇ ਵੀ ਕਢਵਾ ਲੈਂਦਾ ਕਿ ਰਾਜਨ ਨੂੰ ਕੋਈ ਸ਼ੱਕ ਨਾ ਹੁੰਦਾ ਤੇ ਉਹ ਲੁੱਟਿਆ ਵੀ ਜਾਂਦਾ। ਰਾਜਨ ਸਿਰਫ ਇਹਨਾਂ ਗੱਲਾਂ ਨੂੰ ਪੱਕੀ ਦੋਸਤੀ ਸਮਝਦਾ ਰਿਹਾ। ਰਾਜਨ ਦੇ ਪਿਤਾ ਜੀ ਚਾਹੁੰਦੇ ਸਨ ਕਿ ਕਿਸੇ ਤਰੀਕੇ ਨਾਲ ਰਾਜਨ ਨੂੰ ਅਸਲੀਅਤ ਪਤਾ ਲੱਗ ਜਾਵੇ ਤੇ ਆਪਣੇ ਆਪ ਹੀ ਰਾਜਨ ਹਰੀਸ਼ ਨਾਲੋਂ ਕਿਨਾਰਾ ਕਰ ਲਵੇ। ਸੋਚਦਿਆਂ ਸੋਚਦਿਆਂ ਉਹਨਾਂ ਨੂੰ ਇੱਕ ਸਕੀਮ ਸੁੱਝੀ। ਉਹਨਾਂ ਰਾਜਨ ਨੂੰ ਆਪਣੇ ਨਾਲ ਵਪਾਰ ਦੇ ਸੰਬੰਧ ਵਿੱਚ ਕੁਝ ਸ਼ਹਿਰ 'ਚ ਜਾਣ ਲਈ ਕਿਹਾ। ਰਾਜਨ ਤਿਆਰ ਹੋ ਗਿਆ। ਦੋ ਤਿੰਨ ਦਿਨਾਂ ਸ਼ਹਿਰ 'ਚ ਵਪਾਰ ਕਰਦਿਆਂ ਉਹਨਾਂ ਕੋਲ ਕਾਫੀ ਪੈਸਾ ਇਕੱਠਾ ਹੋ ਗਿਆ। ਇੰਨਾ ਪੈਸਾ ਨਾਲ ਲੈ ਕੇ ਅਗਲੇ ਸ਼ਹਿਰ 'ਚ ਜਾਣਾ ਖਤਰੇ ਤੋਂ ਖਾਲੀ ਨਹੀਂ ਸੀ। ਰਾਜਨ ਦੇ ਪਿਤਾ ਨੇ ਕਿਹਾ, ਹੁਣ ਕੀ ਕਰੀਏ? ਆਪਣਾ ਸ਼ਹਿਰ ਤਾਂ ਇੱਥੋਂ ਕਾਫੀ ਦੂਰ ਹੈ। ਇਹਨਾਂ ਪੈਸਿਆਂ ਨੂੰ ਲੈ ਕੇ ਅਗਲੇ ਸ਼ਹਿਰ ਜਾਣਾ ਮੁਸ਼ਕਲ ਹੋਵੇਗਾ। ਪੈਸੇ ਦੀ ਸੰਭਾਲ ਵੀ ਕਿਵੇਂ ਕਰੀਏ?
ਰਾਜਨ ਬੋਲਿਆ, ਪਿਤਾ ਜੀ, ਇਸ ਵੇਲੇ ਅਸੀਂ ਜਿਸ ਸ਼ਹਿਰ ਵਿੱਚ ਹਾਂ, ਇਹੋ ਹਰੀਸ਼ ਦਾ ਸ਼ਹਿਰ ਹੈ। ਤੁਸੀਂ ਉਸ ਤੇ ਯਕੀਨ ਕਰੋ, ਇਹ ਪੈਸਾ ਹਰੀਸ਼ ਕੋਲ ਜਮ੍ਹਾਂ ਕਰ ਦਿੰਦੇ ਹਾਂ ਤੇ ਸਵੇਰੇ ਵਾਪਸ ਜਾਂਦੇ ਹੋਏ ਉਸ ਕੋਲੋਂ ਲੈ ਲਵਾਂਗੇ। ਪਿਤਾ ਜੀ ਨੂੰ ਪਤਾ ਸੀ ਕਿ ਰਾਜਨ ਇਹੋ ਜਵਾਬ ਦੇਵੇਗਾ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਹਰੀਸ਼ ਇਸੇ ਸ਼ਹਿਰ ਵਿੱਚ ਰਹਿੰਦਾ ਹੈ, ਪਰ ਉਹਨਾਂ ਨੇ ਅਣਜਾਣ ਜਿਹਾ ਬਣ ਕੇ ਰਾਜਨ ਨੂੰ ਕਿਹਾ, ਠੀਕ ਹੈ, ਮੈਂ ਤੇਰੇ ਦੋਸਤ ਦੇ ਤੇਰੇ ਕਹਿਣ ਤੇ ਵਿਸ਼ਵਾਸ ਕਰ ਲੈਂਦਾ ਹਾਂ, ਉਸ ਕੋਲੋਂ ਹੀ ਪੈਸੇ ਜਮ੍ਹਾਂ ਕਰਵਾ ਦਿੰਦੇ ਹਾਂ। ਰਾਜਨ ਦੇ ਪਿਤਾ ਨੇ ਇੱਕ ਬਕਸੇ 'ਚ ਆਪਣੀ ਦੌਲਤ ਬੰਦ ਕਰਕੇ ਰਾਜਨ ਨੂੰ ਫੜਾ ਕੇ ਕਿਹਾ, ਚੱਲ ਪੁੱਤਰ ਜਾ, ਇਹ ਆਪਣੇ ਦੋਸਤ ਕੋਲ ਰੱਖ ਆ ਤੇ ਫਿਰ ਅਸੀਂ ਅਗਾਂਹ ਚੱਲੀਏ। ਰਾਜਨ ਨੇ ਬਾਕਸ ਹਰੀਸ਼ ਕੋਲ ਜਮ੍ਹਾਂ ਕਰਵਾਇਆ ਤੇ ਆਪਣੇ ਪਿਤਾ ਨਾਲ ਅਗਲੇ ਸ਼ਹਿਰਾਂ 'ਚ ਵਪਾਰ ਲਈ ਚੱਲ ਪਿਆ। ਵਪਾਰ ਦੇ ਸੰਬੰਧ 'ਚ ਉਹਨਾਂ ਨੂੰ ਇੱਕ ਹਫ਼ਤਾ ਲੱਗ ਗਿਆ। ਵਪਾਰੀ ਤੇ ਹਰੀਸ਼ ਦੇ ਵਾਪਸੀ ਤੇ ਹਰੀਸ਼ ਦੇ ਸ਼ਹਿਰ ਪੁੱਜ ਕੇ ਰਾਜਨ ਤੇ ਪਿਤਾ ਰਾਜਨ ਨੂੰ ਕਹਿਣ ਲੱਗੇ, ਜਾ ਬਈ ਪੁੱਤਰ, ਹੁਣ ਆਪਣੇ ਦੋਸਤ ਕੋਲੋਂ ਉਹ ਪੈਸਿਆਂ ਵਾਲਾ ਬਕਸਾ ਲੈ ਆ ਤੇ ਜਲਦੀ ਨਾਲ ਹੁਣ ਘਰ ਨੂੰ ਚੱਲੀਏ। ਰਾਜਨ ਗਿਆ ਤੇ ਉਸੇ ਵੇਲੇ ਹੀ ਵਾਪਸ ਆ ਗਿਆ ਤੇ ਬੜੇ ਗੁੱਸੇ ਵਿੱਚ ਆ ਕੇ ਆਪਣੇ ਪਿਤਾ ਨੂੰ ਕਹਿਣ ਲੱਗਾ, ਕੀ ਕੀਤਾ ਹੈ ਤੁਸੀਂ ਪਿਤਾ ਜੀ? ਤੁਸੀਂ ਮੇਰੇ ਦੋਸਤ ਦੀ ਬੇਇੱਜ਼ਤੀ ਕੀਤੀ ਹੈ। ਉਹ ਕਹਿੰਦਾ ਕਿ ਇਸ ਬਕਸੇ ਵਿੱਚ ਕੋਈ ਪੈਸਾ ਵੈਸਾ ਨਹੀਂ ਸੀ, ਇਸ 'ਚ ਤਾਂ ਟੁੱਟੇ ਫੁੱਟੇ ਪੱਥਰ ਦੇ ਰੋੜੇ ਸਨ, ਤੁਸੀਂ ਉਸ ਨਾਲ ਧੋਖਾ ਕੀਤਾ ਹੈ। ਰਾਜਨ ਦੇ ਪਿਤਾ ਜੀ ਬੋਲੇ, ਪੁੱਤਰ ਹੋਸ਼ ਕਰ, ਤੈਨੂੰ ਇਸ ਦੋਸਤ ਤੇ ਇੰਨਾ ਜ਼ਿਆਦਾ ਅੰਨ੍ਹਾ ਵਿਸ਼ਵਾਸ ਹੋ ਗਿਆ ਏ ਕਿ ਤੈਨੂੰ ਗਲਤ ਤੇ ਠੀਕ ਦਾ ਪਤਾ ਹੀ ਨਹੀਂ ਲੱਗ ਰਿਹਾ। ਤੇਰੇ ਉਸ ਦੋਸਤ ਨੂੰ ਕਿਵੇਂ ਪਤਾ ਲੱਗਾ ਕਿ ਬਾਕਸ ਵਿੱਚ ਪੱਥਰ ਤੇ ਰੋੜੇ ਹਨ? ਉਹਨੇ ਬਾਕਸ ਦੇ ਲੱਗੇ ਦੋ ਤਾਲੇ ਤੋੜੇ ਹੋਣਗੇ, ਫੇਰ ਹੀ ਉਸ ਨੂੰ ਪਤਾ ਲੱਗਾ ਕਿ ਇਸ ਦੇ ਅੰਦਰ ਪੱਥਰ ਤੇ ਰੋੜੇ ਨੇ। ਇਸ ਗੱਲ ਤੋਂ ਕੀ ਸਿੱਧ ਹੁੰਦਾ ਏ? ਹੁਣ ਤਾਂ ਤੈਨੂੰ ਆਪ ਹੀ ਪਤਾ ਲੱਗ ਗਿਆ ਹੋਵੇਗਾ ਕਿ ਤੇਰੇ ਦੋਸਤ ਦੀ ਤੇਰੀ ਦੋਸਤ ਦੀ ਕੰਮ ਠੱਗੀ ਮਾਰਨਾ ਹੈ।
ਉਹ ਤੇਰਾ ਦੋਸਤ ਕਿਸੇ ਤਰ੍ਹਾਂ ਦਾ ਵੀ ਨਹੀਂ ਸੀ। ਮੈਂ ਜਾਣ-ਬੁੱਝ ਕੇ ਪੈਸਿਆਂ ਦੀ ਜਗ੍ਹਾ ਪੱਥਰ ਰੋੜੇ ਰੱਖੇ ਸਨ। ਜੇ ਇਹਨਾਂ ਦੀ ਜਗ੍ਹਾ ਪੈਸੇ ਹੁੰਦੇ ਤਾਂ ਇਹੋ ਜਿਹੇ ਇਨਸਾਨ ਕੋਲੋਂ ਸਾਨੂੰ ਉਹ ਵਾਪਸ ਮਿਲਦੇ? ਪੈਸੇ ਤਾਂ ਮੈਂ ਆਪਣੇ ਸ਼ਹਿਰ ਪਹਿਲਾਂ ਹੀ ਭਿਜਵਾ ਦਿੱਤੇ ਸਨ। ਬਿਨਾਂ ਸੋਚੇ ਸਮਝੇ ਕਿਸੇ ਤੇ ਇੰਨਾ ਵਿਸ਼ਵਾਸ ਕਰਨਾ ਠੀਕ ਨਹੀਂ ਹੁੰਦਾ, ਹਮੇਸ਼ਾ ਨੁਕਸਾਨ ਹੀ ਪਹੁੰਚਾਉਂਦਾ ਹੈ। ਹੁਣ ਤੈਨੂੰ ਸਮਝ ਜਾਣਾ ਚਾਹੀਦਾ ਕਿ ਹਰੀਸ਼ ਤੇਰੀ ਦੋਸਤੀ ਦੀ ਪਰਖ 'ਚ ਖਰਾ ਨਹੀਂ ਉਤਰਿਆ। ਰਾਜਨ ਦਾ ਸਿਰ ਪਿਤਾ ਜੀ ਦੇ ਪੈਰਾਂ ਤੇ ਝੁਕ ਗਿਆ ਤੇ ਉਹ ਕਹਿਣ ਲੱਗਾ, ਪਿਤਾ ਜੀ, ਮੈਨੂੰ ਮਾਫ ਕਰ ਦਿਓ। ਮੈਂ ਅੱਗੇ ਤੋਂ ਅਜਿਹੀ ਗਲਤੀ ਕਦੇ ਨਹੀਂ ਕਰਾਂਗਾ। ਮੈਂ ਹਰ ਕੰਮ ਵਿੱਚ ਤੁਹਾਡੀ ਸਿਆਣਪ ਤੋਂ ਅਤੇ ਤੁਹਾਡੇ ਤਜਰਬਿਆਂ ਤੋਂ ਅਗਵਾਈ ਲਵਾਂਗਾ। ਉਸ ਦਿਨ ਤੋਂ ਬਾਅਦ ਰਾਜਨ ਆਪਣੇ ਪਿਤਾ ਦੇ ਕਹੇ ਅਨੁਸਾਰ ਵਪਾਰ ਕਰਦਾ। ਜਿਵੇਂ ਜਿਵੇਂ ਰਾਜਨ ਦੇ ਪਿਤਾ ਉਸ ਨੂੰ ਕਹਿੰਦੇ, ਉਹ ਉਵੇਂ ਉਵੇਂ ਹੀ ਵਪਾਰ ਕਰਦਾ। ਉਸ ਦਿਨ ਤੋਂ ਬਾਅਦ ਰਾਜਨ ਹੁਣ ਆਪਣੇ ਪਿਤਾ ਦੇ ਹਰ ਕੰਮ ਵਿੱਚ ਨਿਪੁੰਨ ਹੋ ਗਿਆ ਸੀ। ਹੁਣ ਉਹ ਸਮਝ ਚੁੱਕਾ ਸੀ ਕਿ ਵਪਾਰ ਕਰਨ ਵਿੱਚ ਕਿਸੇ ਤੇ ਵੀ ਇੰਨੀ ਜਲਦੀ ਭਰੋਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਵਪਾਰ ਦੇ ਕੰਮਾਂ ਵਿੱਚ ਬਹੁਤ ਠੱਗੀਆਂ ਹੁੰਦੀਆਂ ਨੇ। ਜੇਕਰ ਅਸੀਂ ਕਿਸੇ ਤੇ ਅੰਨ੍ਹੇਵਾਹ ਵਿਸ਼ਵਾਸ ਕਰ ਲੈਂਦੇ ਹਾਂ ਤਾਂ ਸਾਨੂੰ ਉਸ ਦਾ ਨਤੀਜਾ ਬੁਰਾ ਹੀ ਮਿਲਦਾ ਹੈ। ਇਸ ਲਈ ਸਾਨੂੰ ਹਮੇਸ਼ਾ ਸੋਚ ਸਮਝ ਕੇ ਭਰੋਸਾ ਕਰਨਾ ਚਾਹੀਦਾ ਹੈ। ਰਾਜਨ ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਪੂਰੇ ਤਰੀਕੇ ਨਾਲ ਸਮਝ ਚੁੱਕਾ ਸੀ ਤੇ ਹੁਣ ਉਹ ਬਹੁਤ ਖੁਸ਼ ਵੀ ਸੀ ਕਿ ਉਹ ਆਪਣੇ ਪਿਤਾ ਨਾਲ ਵਪਾਰ ਵਿੱਚ ਹੱਥ ਵਟਾ ਰਿਹਾ ਹੈ ਤੇ ਉਹ ਬਹੁਤ ਕੁਝ ਸਿੱਖ ਚੁੱਕਾ ਸੀ। ਹੁਣ ਰਾਜਨ ਦੇ ਪਿਤਾ ਵੀ ਬਹੁਤ ਖੁਸ਼ ਹਨ ਕਿਉਂਕਿ ਰਾਜਨ ਹਰ ਗੱਲ ਵਿੱਚ ਨਿਪੁੰਨ ਹੋ ਗਿਆ ਸੀ। ਹੁਣ ਉਹਨਾਂ ਦੇ ਪਿਤਾ ਨੂੰ ਕੋਈ ਵੀ ਚਿੰਤਾ ਨਹੀਂ ਸੀ ਕਿ ਰਾਜਨ ਕਦੇ ਵੀ ਜ਼ਿੰਦਗੀ ਵਿੱਚ ਧੋਖਾ ਖਾਵੇਗਾ। ਉਹ ਬਹੁਤ ਖੁਸ਼ ਸੀ ਤੇ ਹੌਲੀ-ਹੌਲੀ ਰਾਜਨ ਤੇ ਉਸ ਦੇ ਪਿਤਾ ਨੇ ਆਪਣੇ ਵਪਾਰ ਨੂੰ ਦੁੱਗਣਾ ਚੌਗਣਾ ਕਰ ਲਿਆ। ਉਹ ਆਪਣੇ ਸ਼ਹਿਰ ਦੇ ਸਭ ਤੋਂ ਵੱਡੇ ਵਪਾਰੀ ਬਣ ਗਏ। ਉਹ ਵੱਡੇ ਵਪਾਰੀ ਦੇ ਨਾਲ-ਨਾਲ ਇਮਾਨਦਾਰ ਵਪਾਰੀ ਵੀ ਬਣ ਗਏ। ਤੇ ਹੁਣ ਰਾਜਨ ਬਹੁਤ ਖੁਸ਼ੀ-ਖੁਸ਼ੀ ਆਪਣੇ ਪਿਤਾ ਦੇ ਕੰਮ ਵਿੱਚ ਹੱਥ ਵਟਾਉਂਦਾ ਸੀ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।